ਦੇਲ ਦੇ ਹਲਾ ਦਿਨ ਵਾਲੀ ਵੱਡੀ ਘਟਨਾ ਆਈ ਸਾਹਮਣੇ ਉਮਰ ਦੇ ਬੱਚੇ ਕੀ 3 ਸਾਲ ਹੈ 5 ਸਾਲ ਹੈ 7 ਸਾਲ ਹੈ 8 ਸਾਲ ਹੈ ਛੋਟੇ ਛੋਟੇ ਬੱਚੇ ਚਾਰ ਪੁੱਤਾਂ ਨਾਲ ਪਿਤਾ ਨੇ ਚੁੱਕ ਲਿਆ ਖੌਫਨਾ ਕਦਮ ਐ ਨੰਦੂਰਾ ਹੀ ਸਮਝ ਗਏ ਦੂਸਰਾ ਰਾਸ ਦਾ ਬਾਤ ਕਰ ਰਹਾ ਹੈ ਦੂਸਰਾ ਲੜਕਾ ਸੇ ਬਾਤ ਕਰ ਰਹਾ ਹੈ ਅੰਮਾ ਆਪੇ ਸ਼ੱਕ ਕਰ ਰਥੇ ਹੋ ਆਪਕੇ ਪਤੀ ਆਪੇ ਸ਼ੱਕ ਕਰਦਾ ਹੈ ਘਟਨਾ ਨੂੰ ਲੈ ਕੇ ਪਤਨੀ ਦਾ ਵੱਡਾ ਹੋਸ਼ ਉਡਾ ਦੇਣ ਵਾਲਾ ਖੁਲਾਸਾ ਆਪਤੀ ਆਪੇ ਸ਼ੱਕ ਕਰ ਦਿੱਤਾ ਹੈ ਇਸ ਲਈ ਸੁਸਾਈਡ ਕਰ ਲਿਆ ਉਸਨੇ ਜੀ ਹਾਂ ਇੱਕ ਵੱਡੀ ਰੌਂਗਟੇ ਖੜੇ ਕਰਦੀ ਘਟਨਾ ਸਾਹਮਣੇ ਆਈ ਹੈ ਇੱਕ ਪਿਤਾ ਵੱਲੋਂ ਆਪਣੇ ਚਾਰ ਪੁੱਤਾਂ ਸਮੇਤ ਖੌਫਨਾਕ ਕਦਮ ਚੁੱਕਿਆ ਗਿਆ ਜਾਣਕਾਰੀ ਮੁਤਾਬਕ ਇਸ ਪਿਤਾ ਵੱਲੋਂ ਆਪਣੇ ਚਾਰ ਪੁੱਤਾਂ ਨੂੰ ਲੈ ਕੇ ਖੁਦਕੁਸ਼ੀ ਕੀਤੀ ਗਈ ਹੈ ਕਟਨਾ ਤੋਂ ਬਾਅਦ ਪੂਰੇ ਇਲਾਕੇ 'ਚ ਚੀਕ ਚਿਹਾੜਾ ਮਚ ਚੁੱਕਿਆ ਪੂਰਾ ਇਲਾਕਾ ਦਹਿਲ ਉਠਿਆ ਹੈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸ਼ਖਸ ਆਪਣੇ ਚਾਰੇ ਪੁੱਤਾਂ ਨੂੰ ਲੈ ਕੇ ਟ੍ਰੇਨ ਦੇ ਅੱਗੇ ਖੜ ਗਿਆ ਸੀ ਜਿਸ ਤੋਂ ਬਾਅਦ ਟ੍ਰੇਨ ਉਹਨਾਂ ਦੇ ਉੱਪਰੋਂ ਦੀ ਲੰਘ ਗਈ ਤੇ ਮੌਕੇ ਤੇ ਹੀ ਇਸ ਸ਼ਖਸ ਤੇ ਉਸਦੇ ਚਾਰੇ ਪੁੱਤਾਂ ਦੀ ਮੌਤ ਹੋ ਗਈ ਜੀਹਾਂ ਦੱਸਿਆ ਤਾਂ ਇਹੋ ਜਾ ਰਿਹਾ ਹੈ ਮ੍ਰਿਤਕ ਦੇ ਬੱਚਿਆਂ ਦੀ ਉਮਰ 3 ਤੋਂ 10 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਖੁਦਕੁਸ਼ੀ ਦੀ ਇਸ ਖੌਫਨਾਕ ਘਟਨਾ ਤੇ ਪੁੱਭਾ ਮਾਰ ਰੋਂਦੀ ਪਤਨੀ ਵੱਲੋਂ ਵੱਡਾ ਰੌਂਗਟੇ ਖੜੇ ਕਰਦਾ ਖੁਲਾਸਾ ਕੀਤਾ ਗਿਆ ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਸਦੇ ਪਤੀ ਨੂੰ ਸ਼ੱਕ ਸੀ ਕਿ ਉਸ ਵੱਲੋਂ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਜਿਸ ਤੋਂ ਗੁੱਸੇ 'ਚ ਆਏ ਉਸਦੇ ਪਤੀ ਵੱਲੋਂ ਆਪਣੇ ਚਾਰੇ ਪੁੱਤਾਂ ਸਮੇਤ ਇਹ ਖੌਫਨਾਕ ਕਦਮ ਚੁੱਕਿਆ ਗਿਆ ਕੁਝ ਨਾ ਇੱਕ ਭਈਆ ਆਇਆ ਹੈ ਭਈਆ ਸੇ ਬਾਤ ਕਰ ਲਿਆ ਭਈਆ ਕਰਕੇ ਕਾ करे कब कब आ रहे कब कल आ कर लिए हां एमएम दूसरा ही समझ गए है दूसरा से बात कर रहा है दूसरा लड़का से बात कर रहा है यम्मा आप पर शक कर रहे थे वो आपका पति आप पर शक करता था और तो चारों बच्चे आपके थे हैं चारों बच्चे आपके थे हैं और पति आप पर शक करता था इसलिए सुसाइड कर लिया उसने ये मामला निकल आ रहा है ਉਧਰ ਇਸ ਵੱਡੀ ਘਟਨਾ ਤੋਂ ਬਾਅਦ ਪੂਰਾ ਇਲਾਕਾ ਦਹਿਲ ਉਠਿਆ ਵੱਡੀ ਗਿਣਤੀ ਚ ਲੋਕ ਘਟਨਾ ਵਾਲੀ ਥਾਂ ਤੇ ਇਕੱਠੇ ਹੋ ਚੁੱਕੇ ਨੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮ੍ਰਿਤਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਪੁਲਿਸਾ ਕਹਿਣਾ ਕਿ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ ਚ ਲਿਆਂਦਾ ਜਾਵੇਗਾ ਇਹ ਇਕਾਦਮੀ ਹੈ ਮਨੋਜ ਮਹਿਤੋਗ ਦੇ ਨਾਮ ਸੇ ਉਸकी ਪਛਾਣ ਹੋਈ ਹੈ ਉਸਕੇ 4 ਬੱਚੇ ਥੇ ਆਪਣਾ ਟ੍ਰੇਨ ਦੁਆਰਾ ਸੁਸਾਇਡ ਕਰ ਲਿਆ जैसे हमें घटना की सूचना मिली हम तुरंत मौके पर आए हैं हमारे चौकी इंचार्ज था उन्हें बताया कि सर ऐसे से बात होगी तो मैं भी फ्रिदवार से तुरंत मौके पर आया और हमारे डीएसपी साहब श्री राजेश चेची साहब वो भी घटनास्थल पर आए हैं अभी साहब यहीं पर हैं तो डेड बॉडी को तो उठा दिया है हॉस्पिटल के लिए भेज दिया है अब जैसे भी जाँच होगी कुछ आएगा वैसे तारी तारी तो उसकी मैसेज आ गई थी यहाँ मौके पर उनको बुला लिया था जैसे मोबाइल नंबर लिखा हुआ था तो उसकी मैसेज का था बाकी इसके घर पे गांव में भी सूचना इसकी बहन को दे दी है भी इस तरह हादसा हो गया अभी देखो जांच का विषय है बताए मालूम पड़ेगा बाद में अभी तो हम उससे ज्यादा बात नहीं, नहीं। टीक टीक कर सकते अकेले है वो उम्र बच्चे की तीन साल है पाँच साल है सात साल है आठ साल ऐसी छोटे छोटे बच्चे है मनोज है जो बच्चों का पापा है चालीस पैतालीस साल लगभग है उनकी मोबाइल नंबर एक उसकी पर्ची में लिखा हुआ था अच्छा। तो उसपे जब लगाया तो उसकी मैडम ने फोन उठाया तो उसको पूछा भाई ये मनोज क्या लगता है अभी तो आधार कार्ड था

ਬਾਕੀ ਜਿਵੇਂ ਵੀ ਹੋਗਾ ਉਹ ਆਪਾਂ ਤੁਹਾਨੂੰ ਬਤਾ ਦੇਈਏ ਚਾਰ ਬੱਚੇ ਸਾਰੇ ਬੱਚੇ ਚਾਰੋ ਲੜਕੇ ਲੜਕੀ ਚਾਰੋ ਲੜਕੇ ਹੈ ਜੀ ਚਾਰੋ ਲੜਕੇ ਹਾਂਜੀ ਹਾਂਜੀ ਇਹ ਰੂਹ ਕੰਬਾ ਦੇਣ ਵਾਲੀ ਕਟਣਾ ਗਵਾਂਡੀ ਸੂਬੇ ਹਰਿਆਣਾ ਦੇ ਵੱਲਵਕੜ ਤੋਂ ਸਾਹਮਣੇ ਆਈ ਹੈ ਜਿਸ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਕਿਵੇਂ ਕੋਈ ਅਜਿਹਾ ਪਿਤਾ ਹੋ ਸਕਦਾ ਜੋ ਆਪਣੇ ਹੱਥੀਂ ਪਾਲੇ ਪੁੱਤਾਂ ਨੂੰ ਇਸ ਤਰੀਕੇ ਨਾਲ ਖਤਮ ਕਰ ਸਕਦਾ ਹੈ ਇੱਕ ਪਾਸੇ ਮ੍ਰਿਤਕ ਦੀ ਪਤਨੀ ਵੱਲੋਂ ਉਸਦੇ ਚਰਿੱਤਰ ਤੇ ਸ਼ੱਕ ਕਾ ਖੁਦਕੁਸ਼ੀ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਘਟਨਾ ਪਿੱਛੇ ਦੀ ਅਸਲ ਵਜ੍ਹਾ ਕੀ ਹੈ ਬਿਊਰੋ ਰਿਪੋਰਟ ਜਗਬਾਨੀ ਟੀਵੀ